ਕੱਲ ਗਈ ਸੀ ਫਰੂਟ ਦੇਣ, ਕੱਲ ਤੇ ਅੰਤਰਾ ਦਿਖਿਆ ਹੀ ਕੋਈ ਨਹੀਂ ਮੈਨੂੰ ਉੱਥੇ। ਪਤਾ ਨਹੀਂ ਦੋਵੇਂ ਜੀ ਕਿੱਥੇ ਚਲ ਗਏ, ਕਿਤੇ ਪੱਠੇ ਪੁੱਠੇ ਵੜਦੇ ਹੋਣੇ ਆ, ਹੋਰ ਇਹਨਾਂ ਨੇ ਕੀ ਕਰਨਾ ਵਾ। ਅੱਜ ਤੇ ਮੈਂ ਨਹਾ ਧੋ ਲਿਆ ਵਾ, ਹੁਣ ਵਿਹਲੀ ਹੈਗੀ ਆ। ਏਦਾਂ ਕਰਦੀ ਆ, ਨਾਲੇ ਘੜੀ ਬਹਿ ਕੇ ਆਉਣੀ ਆ, ਨਾਲੇ ਹਾਲ ਚਾਲ ਪੁੱਛਣੀ ਆ ਤੇ ਨਾਲੇ ਆ ਫਰੂਟ ਮੱਥੇ ਮਾਰਨੀ ਆ। ਜੇ ਮੈਂ ਨਾ ਨਾ ਦਿੱਤਾ ਤੇ ਮੇਰੇ ਬੰਦੇ ਨੇ ਤੇ ਮੈਨੂੰ ਛੱਡਣਾ ਨਹੀਂਗਾ ਵੀ ਤੂੰ ਉਹਨਾਂ ਦੇ ਘਰ ਲੈ ਗਈ ਤੇ ਉਹਨਾਂ ਦੇ ਘਰ ਕਿਉਂ ਨਹੀਂ ਖੜਿਆ। ਚੱਲ ਮੈਂ ਕਿਹੜਾ ਇਹਦੇ ਵਾਸਤੇ ਬੜਾ ਸਵਾਦ ਦਾ ਲਿਆਈ ਆ, ਜਿਹੋ ਜਿਹਾ ਲੱਭਾ ਮੈਂ ਲੈ ਆਂਦਾ ਮਾੜਾ ਮੋਟਾ ਇਹਦੇ ਵਾਸਤੇ। ਚੱਲ ਦੇਣਾ ਤੇ ਪੈਣਾ ਹੀ ਆ ਹੁਣ। ਵੇਖ ਹੀ ਲਵਾਂ ਘਰ ਹੈਗੇ ਆ ਕਿ ਨਹੀਂ, ਫੇਰ ਹੀ ਨਾ ਫੇਰਾ ਪਵੇ। ਲੈ ਵੇਖਾਂ ਕਿੱਦਾਂ ਬਹਿ ਕੇ ਹਿੜ ਹਿੜ ਲਾਈ ਆ। ਹੈਂ, ਇਹਨਾਂ ਨੂੰ ਪਤਾ ਨਹੀਂ ਕਾਹਦੇ ਹਾਸੇ ਆਉਂਦੇ ਰਹਿੰਦੇ ਆ। ਚੱਲ ਮਨਾ ਵੇਖਾਂ ਜਾ ਕੇ ਭਲਾ।
ਟਰੈਕਟਰ ਲੈਣਾ ਨਵਾਂ ਹੈਂ? ਉਹ ਇਹ ਨਹੀਂ ਚੰਗਾ ਤੇ ਇਹ
ਨਾ।
ਹੁਣ ਇਹ ਤਾਂ ਮਨ ਭਰ ਗਿਆ ਹੁਣ ਇਹਦਾ ਕਿ ਹੁਣ ਇਹਨੂੰ ਵੱਡਾ ਚਾਹੀਦਾ ਆ।
ਫਿਰ ਕਿਸ ਨੂੰ ਦੇ ਦਈਏ?
0।
ਕਿਹਨੂੰ ਦੇ ਦਈਏ ਫਿਰ ਇਹ?
ਗੋਦਾਂ।
ਉਹ ਤੇਰੀ। ਚੱਲ ਕੋਈ ਨਾ, ਜਿੱਦਾਂ ਤੂੰ ਕਹੇ ਤੈਨੂੰ ਵੱਡਾ ਲਿਆ ਦਾਂਗੇ ਪੁੱਤ, ਠੀਕ ਵਾ? ਆ ਥੋੜਾ ਚਿਰ ਖਲੋ ਜਾ ਹੋਰ।
ਲੈ ਭੈਣ ਜੀ ਆਏ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ। ਆ ਲੈ ਫਰੂਟ ਵਾ, ਆ ਰੱਖ ਲਾ।
ਠੀਕ ਆ ਠੀਕ। ਹੋਰ ਪਾਣੀ ਲਿਆਵਾਂ?
ਨਹੀਂ ਨਹੀਂ, ਉਹ ਨਾ ਭਾਬੀ ਨੇ ਜੂਸ ਬਣਾਇਆ ਸੀਗਾ।
ਠੀਕ ਹੈ ਠੀਕ।
ਆ ਫਿਰ ਮਿਕਸਰ ਜੂਸਰ ਸਭ ਕੁਝ ਹੈਗਾ ਉਹਦੇ ਘਰ। ਤੇ ਫਿਰ ਸਵੇਰੇ ਸਵੇਰੇ ਕਹਿੰਦੀ ਸੀ ਵੀ ਭੈਣ ਜੀ ਤੁਸੀਂ ਕੀ ਚਾਹ ਪੀਣੀ ਸੜੀ ਢਿੱਡ ਫੂਕਣੀ, ਤੁਸੀਂ ਜੂਸ ਪੀਓ। ਤੇ ਮੈਂ ਉਹ ਦੋ ਗਲਾਸ ਪੀ ਲਏ ਜੂਸ ਦੇ, ਤੇ ਹੁਣ ਸੱਚ ਪੁੱਛੇ ਤੇ ਮੇਰੇ ਢਿੱਡ ਤੇ ਇੰਨਾ ਥਾਂ ਨੀਗਾ। ਆ ਜਾ ਬਹਿ ਜਾ।
ਉਹ ਚੱਲ ਭੈਣ ਬੈਠ ਜਾ, ਨਾ ਕੁਛ ਖਾ, ਕੋਈ ਗੱਲ ਨਹੀਂ।
ਚੱਲ ਬਹਿ ਜਾਓ, ਕੋਈ ਨੀ।
ਹੋਰ ਭੈਣ?
ਵਧੀਆ, ਠੀਕ ਠਾਕ ਆ, ਤੂੰ ਆਪਣਾ ਸੁਣਾ।
ਠੀਕ ਆ। ਕਦੋਂ ਦੇ ਆਏ?
ਮੈਂ ਸ਼ਾਮੀ ਆਈ ਸੀਗੀ।
ਕੱਲ?
ਕੱਲ।
ਅੱਛਾ।
ਤੇ ਆਈ ਸੀ, ਮੈਂ ਆਉਣ ਲੱਗੀ ਸੀ, ਤੁਸੀਂ ਕਿਤੇ ਦਿਖੇ ਨਹੀਂ ਮੈਨੂੰ, ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੇ ਜੇ।
ਉਹ ਗੈਪ ਕਿੱਥੇ ਹੋਣਾ ਭੈਣ, ਇੱਥੇ ਸਬਜ਼ੀ ਲਾਉਣ ਡੇ ਕੱਲ।
ਹਾਂ, ਅੱਛਾ ਸਬਜ਼ੀ ਲਾਈ ਆ?
ਹਾਂ।
ਕੀ ਕੀ ਲਾਇਆ ਫਿਰ ਅੱਜ?
ਉਹ ਕੁਛ ਨਹੀਂ, ਮਾੜਾ ਮੋਟਾ ਜਿਹਾ ਮੂਲੀਆਂ ਮਾਲੀਆਂ ਲਾਤੀਆਂ ਵਾ।
ਅੱਛਾ ਠੀਕ ਵਾ, ਠੀਕ ਵਾ, ਚੱਲ ਵਧੀਆ ਵਾ।
ਉਧਰ ਹੀ ਹੁਣੇ, ਹੋਰ ਆਪਾਂ ਕਿੱਥੇ ਜਾਣਾ ਵਾ।
ਚੱਲ ਚੰਗਾ ਵਾ, ਘਰ ਦੀਆਂ ਸਬਜ਼ੀਆਂ ਸੁਬਜ਼ੀਆਂ ਲਾਓ, ਠੀਕ ਵਾ ਨਾ?
ਹੂੰ।
ਆਪਣੀ ਜ਼ਿੰਦਗੀ ਬਾਰੇ ਸੋਚੋ ਵੀ ਕਿੱਦਾਂ ਗਾੜੀ ਆਪਣੇ ਖਰਚੇ ਪੂਰੇ ਕਰਨੇ ਆ।
ਹਾਂਜੀ ਹਾਂਜੀ।
ਐਵੇਂ ਕਿਸੇ ਦੇ ਸਿਰ ਤੇ ਕਿੰਨਾ ਕੁ ਚਿਰ ਬਹਿ ਰਹਿਣਾ ਹੁੰਦਾ ਵਾ।
ਨਹੀਂ ਨਹੀਂ, ਉਹ ਤੇ ਅਸੀਂ ਆਸ ਛੱਡ ਹੀ ਦਿੱਤੀ ਭੈਣ ਜੀ ਕਿਸੇ ਦੇ ਸਿਰ ਵਾਲੀ।
ਠੀਕ ਵਾ ਨਾ? ਆਹੋ, ਇਹ ਆ ਵੀ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਤੇ ਜਿੰਨੀ ਛੇਤੀ ਬੰਦਾ ਆਪਣੇ ਪੈਰਾਂ ਤੇ ਸਟੈਂਡ ਹੋਵੇ ਨਾ, ਤੇ ਟੌਰ ਵੀ ਵੱਖਰਾ ਹੀ ਹੁੰਦਾ ਵਾ।
ਕੋਈ ਨਾ ਭੈਣ, ਮਹਾਰਾਜ ਸੁੱਖ ਰੱਖੇ, ਸਭ ਕੁਝ ਕਰਾਂਗੇ, ਕੋਈ ਗੱਲ ਨੀ।
ਹੂੰ। ਆਹੋ ਚੱਲ ਮੈਂ ਕਿਹੜਾ ਦੁਖੀ ਆ ਤੁਹਾਡੀ, ਭੈਣਾਂ ਤੇ ਖੁਸ਼ ਹੀ ਹੁੰਦੀਆਂ ਵੇਖ ਕੇ ਭਰਾ ਵਧੀਆ ਤਰੱਕੀ ਕਰਨ ਤੇ।
ਹੂੰ।
ਆਹੋ ਠੀਕ ਵਾ ਨਾ?
ਹਾਂਜੀ ਹਾਂਜੀ।
ਹਾਂ, ਉਹਦਾ ਛਾਂ ਛੂੰ ਤੇ ਵਾਹਵਾ ਇੱਥੇ।
ਫਿਰ ਕੀ ਪਤਾ ਤੁਸੀਂ ਸਾਡੇ ਘਰ ਦਾ ਪਾਣੀ ਪੀ ਲਿਆ ਕਰੋਗੇ, ਏਦਾਂ ਤੇ ਤੁਸੀਂ ਪੀਂਦੇ ਨੀ ਆ।
ਉਹ ਨਹੀਂ ਨਹੀਂ, ਪਾਣੀ ਪੀਣ ਦੀ ਥੋੜੀ ਗੱਲ ਵਾ, ਇੱਥੋਂ ਤੱਕ ਤੇ ਮੈਂ ਹੋਈ ਆ ਜੂਸ ਪਿਆਲ ਪਿਆਲ ਕੇ ਤੇ ਉਹਨੇ ਮੈਨੂੰ ਇੱਥੋਂ ਤੱਕ ਕਰਤਾ।
ਉਹ ਤੈਨੂੰ ਪਤਾ ਹੈਗਾ ਭੈਣ ਨਿੱਕੇ ਵੱਲ ਜਾਣਾ ਵਾ, ਤੇ ਤੂੰ ਮਾੜੀ ਜਿਹੀ ਗੁੰਜਾਇਸ਼ ਰੱਖ ਕੇ ਆਉਂਦੀ ਹਾਂ।
ਉਹ ਪਾ ਮੈਂ ਤੇ ਕੀ ਤੈਨੂੰ ਦੱਸਾਂ ਵੀ ਅਗਲੀ ਨੇ ਜਦੋਂ ਜੱਗ ਭਰ ਕੇ ਗਾੜੀ ਰੱਖਤਾ ਤੇ ਫਿਰ ਮੈਂ ਕੀ ਕਰਦੀ?
ਹੈਂ? ਫਿਰ ਜੱਗ ਹੀ ਪੀ ਲਿਆ।
ਲੈ ਦੱਸ, ਤੂੰ ਵੀ ਨਾ ਮਖੌਲ ਬੜੇ ਕਰਨਾ ਵਾ।
ਲੈ ਮਖੌਲ ਕਾਹਦੇ ਕਰਨੇ ਆ?
ਜੱਗ ਕਾਹਨੂੰ ਪੀ ਲਿਆ, ਦੋ ਗਲਾਸ ਤੇ ਪੀਤੇ ਹੀ ਗਈ ਫਿਰ ਮੇਰੇ ਕੋਲ, ਸਵਾਦ ਬੜਾ ਸੀ।
ਹਾਂ ਨਾ ਫਿਰ।
ਆਹੋ ਫਿਰ ਫਰੂਟ ਵਾਵਾ ਪਾਇਆ ਸੀ ਵਿੱਚ।
ਉਹ ਠੀਕ। ਚਲੋ।
ਹੋਰ ਸੁਣਾ, ਆਇਆ ਪੇਕਿਆਂ ਤੋਂ ਕੋਈ ਫੋਨ?
ਹਾਂਜੀ ਹਾਂਜੀ, ਆਉਂਦਾ ਰਹਿੰਦਾ।
ਤੇ ਆਏ ਨੀ ਫੇਰਾ ਫੂਰਾ ਮਾਰਨ?
ਨਹੀਂ, ਆਉਣਗੇ, ਆਉਣਾ ਕਿਉਂ ਨਹੀਂ ਉਹਨਾਂ ਨੇ।
ਚੱਲ ਇਹ ਆ ਵੀ ਆਣ ਕੇ ਵੇਖਣ, ਕੋਈ ਸਮਾਨ ਸਮੂਨ ਹੀ ਦੇ ਜਾਣ ਮਾੜਾ ਮੋਟਾ।
ਉਹ ਨਾ ਨਾ ਭੈਣ, ਸਮਾਨ ਆਪਾਂ ਬਾਹਰੋਂ ਨਹੀਂ ਲੈਣਾ, ਆਪਣੀ ਮਿਹਨਤ ਦਾ ਬਣਾਵਾਂਗੇ।
ਤੇ ਫਿਰ ਕੀ ਆ, ਧੀਆਂ ਨੂੰ ਦਈਦਾ ਹੁੰਦਾ ਵਾ।
ਉਹ ਨਹੀਂ ਨਹੀਂ, ਉਹ ਨਹੀਂ, ਮੇਰੇ 'ਚ ਨਹੀਂ ਉਹ ਹੈਗਾ, ਆਪੇ ਬਣਾਉਂਗਾ ਜੋ ਕੁਝ ਬਣਾਉਂਗਾ, ਮੈਨੂੰ ਕਿਸੇ ਤੋਂ ਤਾਂਘ ਨਹੀਂ ਹੈਗੀ।
ਹਾਂ ਲੈ ਦੱਸ, ਤੇ ਇਹ ਵੀ ਉਹਨਾਂ ਦੀ ਆਪਣੀ ਆ।
ਉਹ ਭੈਣ ਫੇਰ ਤੂੰ ਉਹੀ ਗੱਲ ਕਰੀ ਜਾਂਦੇ।
ਤੇ ਕੁੜੀਆਂ ਨੂੰ ਦਾਜ ਦਿੰਦੇ ਨਹੀਂਗੇ ਭਲਾ? ਜੇ ਉਹ ਦੇ ਜਾਣਗੇ ਤੇ ਕੀ ਘਸ ਸੀ ਉਹਨਾਂ ਦਾ?
ਉਹ ਭੈਣ, ਆ ਦਾਜ ਦੂਜ ਤੇ ਮੈਂ ਨਹੀਂ ਬਲੀਵ ਕਰਦਾ, ਠੀਕ ਆ? ਆਪਣਾ ਬਣਾਉਂਗਾ ਜੋ ਬਣਾਉਂਗਾ।
ਇੱਕ ਤਾਂ ਤੇਰੀ ਨਾ ਆਕੜ ਹੀ ਬੜੀ ਆ।
ਚਲੋ ਆਕੜ ਸਮਝ ਲਓ ਤੁਸੀਂ ਇਹਨੂੰ, ਕੋਈ ਗੱਲ ਨਹੀਂ। ਤੇ ਫਿਰ ਭੈਣ ਤੇਰੀ ਫਿਰ ਕੀ ਸੇਵਾ ਕਰੀਏ ਹੁਣ?
ਵੇ ਸੇਵਾ ਮੇਰੀ ਕਾਹਦੀ ਕਰਨੀ ਆ, 2-3 ਦਿਨ ਅਜੇ ਮੈਂ ਇੱਥੇ ਹੀ ਆ, ਕੋਈ ਗੱਲ ਨਹੀਂ।
ਹਾਂ ਅੱਛਾ, ਮੇਰੇ
ਤੇ ਮੈਨੂੰ ਇੱਕ ਗੱਲ ਦੱਸ,
ਤੁਸੀਂ ਸਾਡੇ ਵੱਲ ਰਹੋ ਉੱਥੇ।
ਕੋਲ ਵੀ ਰਹੋਗੇ ਕਿਤੇ ਅੱਜ ਇੱਕ ਰਾਤ ਕਿ ਨਹੀਂ?
ਇੱਥੇ
ਹਾਂ
ਆ ਵੇਖੋ, ਆਵੇ ਭੈਣ ਜੀ, ਕਿੰਨੀ ਸੋਹਣੀ ਹਵਾ ਆਉਂਦੀ ਪਈ
ਹਾਏ ਹਾਏ ਵੇ ਰਹਿ ਤੇ ਮੈਂ ਪਵਾਂ, ਮੈਂ ਠੀਕ ਨਹੀਂ ਰਹਿੰਦੀ।
ਠੀਕ ਨੀ।
ਇੱਥੇ, ਕੀ ਮਾੜਾ ਆ।
ਹਵਾ ਤੇ ਬੜੀ ਸੋਹਣੀ ਆਉਂਦੀ ਆ, ਪਰ ਮੈਨੂੰ ਏਸੀ ਦੀ ਆਦਤ ਪਈ ਆ, ਏਸੀ ਤੋਂ ਬਿਨਾਂ ਮੈਂ ਰਹਿ ਹੀ ਨਹੀਂ ਸਕਦੀ, ਕੀ ਕਰਾਂ?
ਚੱਲ ਕੋਈ ਨਾ ਦਲਜੀਤ, ਜਾ ਲੈਂਦੇ, ਐਵੇਂ ਭੈਣ ਬਿਮਾਰ ਹੋ ਜੂ, ਕੀ ਫਾਇਦਾ।
ਤੇਰੇ ਭਾਈਏ ਨੇ ਤੇ ਮੈਨੂੰ ਘਰ ਨਹੀਂ ਵੜਨ ਦੇਣਾ, ਉਹਨੇ ਕਹਿਣਾ ਜਿੱਦਾਂ ਬਿਮਾਰ ਹੋ ਕੇ ਆਈ ਆ ਨਾ ਉਦਾਂ ਹੀ ਚਲ ਜਾ ਉੱਥੇ।
ਹੂੰ। ਉਹ ਭੈਣ ਐਦਾਂ ਦਾ ਨਹੀਂ ਭਾਈਆ ਸਾਡਾ, ਠੀਕ ਆ ਨਾ? ਐਵੇਂ ਨਾ ਉਹਨੂੰ ਬੁਰਾ ਕਹੀ ਜਾਇਆ ਕਰ।
ਭਾਜੀ ਕਿਉਂ ਨਹੀਂ ਆਏ ਤੁਹਾਡੇ ਨਾਲ?
ਤੁਹਾਨੂੰ ਕੀ ਪਤਾ, ਉਹ ਫਿਰ ਮੈਂ ਰਹਿਣਾ ਸੀ 2-3 ਦਿਨ, ਤੇ ਫਿਰ ਤੈਨੂੰ ਪਤਾ ਸਰਦਾ ਵਾ ਘਰੋਂ ਆਇਆ ਫਿਰ। ਆਹੋ ਦਿਨੇ ਦਿਨੇ ਆਉਣਗੇ, ਕੋਈ ਗੱਲ ਨਹੀਂ, ਲੈਣ ਮੈਨੂੰ ਆਉਣਗੇ, ਇੱਕ ਦਿਨ ਜਾਣਾ ਵਾ।
ਭੈਣ ਮਹਾਂ ਤੂੰ ਆਈ ਆ, ਉਹ ਮੇਰੇ ਕੋਲ ਇਦਾਂ ਨਹੀਂ ਫਿਰ ਰਿਹਾ ਜਾਣ ਡਿਆ। ਉਹ ਮੈਂ ਅੱਡੇ ਤੋਂ ਨਾ ਕੋਈ ਕੋਲਡ ਡਰਿੰਕ ਫੜ ਲਿਆਵਾਂ।
ਅੱਛਾ ਉਹ ਨਹੀਂ ਨਹੀਂ, ਬਹਿ ਜਾ ਇੱਥੇ, ਕੋਈ ਗੱਲ ਨਹੀਂ।
ਪਾਣੀ ਤੇ ਭੈਣ ਨੇ ਪੀਣਾ ਨਹੀਂ, ਤੁਸੀਂ ਲੈ ਆਓ ਜਾ ਕੇ।
ਨਹੀਂ
ਹੁਣ ਮੈਂ ਰੱਜੀ ਬੜੀ ਆ, ਮੈਂ ਕਿੱਥੇ ਪਾਉਣਾ ਤੇਰਾ ਕੋਲਡ ਡਰਿੰਕ, ਮੈਨੂੰ ਨਹੀਂ ਚਾਹੀਦਾ। ਮੇਰੀ ਗੱਲ ਸੁਣ ਵੇ, ਉਹ ਤੇਰੀ ਭੂਆ ਆਈ ਸੀ।
ਹੁਣ ਇੱਦਾਂ ਹੀ ਜਾਣਾ ਵਾ ਮੇਰੇ ਘਰੋਂ। ਆਏ ਗੇ, ਰਹਿ ਕੇ ਗਏ ਆ ਮੇਰੇ ਕੋਲ।
ਆਹੋ ਨਹੀਂ ਤੇ ਇੱਕੋ ਰਾਤ ਰਹਿ ਕੇ ਭੱਜ ਗਈ
ਨਹੀਂ, ਸ਼ਾਇਦ
ਉਹ
ਉਸੇ ਵੇਲੇ।
ਅੱਜ ਫੇਰ ਆਉਣਗੇ।
ਚੱਲ ਭੂਆ ਰਾਤ ਤੇ ਰਹਿ ਗਈ ਭੈਣ, ਤੂੰ ਤੇ ਉਹ ਵੀ ਨਹੀਂ ਰਹਿੰਦੀ।
ਹੈਂ
ਆਹ ਪਤਾ ਨਹੀਂ ਕਿੱਦਾਂ ਦੇ ਦਿਲ ਕੱਢ ਲਿਆ ਇੱਥੇ ਆਉਣ ਦਾ।
ਉਹ ਤੇ ਆਂਦੇ ਉਹਨੇ ਰਹਿਣਾ ਆਣ ਕੇ, ਤੇ ਬੜੀ ਛੇਤੀ
ਨਹੀਂ, ਫੋਨ ਆਉਣ
ਆਉਣਗੇ ਆਉਣਗੇ,
ਗਈ ਆ ਉਹ।
ਆਇਆ ਸੀ ਫੋਨ ਭੂਆ ਜੀ ਦਾ,
ਉਹ ਕੰਮ ਹੀ ਕੋਈ ਇਦਾਂ ਦਾ ਪੈ ਗਿਆ
ਅੱਛਾ
ਆ ਜਾਣਾ ਉਹਨਾਂ ਨੇ।
ਇਹਨਾਂ ਨੂੰ ਵੀ ਜਾਣਾ ਪੈਣਾ ਹੈ।
ਆ ਜੂਗੀ?
ਹਾਂਜੀ ਹਾਂਜੀ, ਆ ਜਾਣ, ਭਾਵੇਂ ਅੱਜ ਹੀ ਆ ਜਾਣ।
ਆ ਝੂਠ ਬੋਲਦੀ ਹੋਣੀ ਆ, ਆਉਣ ਡਈ ਆ।
ਨਹੀਂ ਨਹੀਂ, ਫੋਨ ਕੀਤਾ ਸੀ ਉਹਨਾਂ ਨੇ, ਕਹਿੰਦੇ ਬਸ ਮੈਂ ਕੰਮ ਮੇਰਾ ਹੋ ਗਿਆ ਵਾ ਤੇ ਮੈਂ
ਚਲੋ ਨਾਲੇ ਤੁਹਾਡੇ ਵੀ ਮਿਲ ਗਿਲ ਹੋ ਜਾਣਗੇ।
ਮੈਂ ਤੇ ਆਈ ਮਿਲਣ ਖਾਸ ਕਰਕੇ ਭੂਆ ਨੂੰ ਹੀ, ਮੈਨੂੰ ਪਤਾ ਲੱਗਾ ਸੀ ਭੂਆ
ਹੁਣ ਆਉਣਾ ਆ।
ਹੂੰ।
ਆਈ ਆ, ਤੇ ਪਰ ਜਦੋਂ ਮੈਂ ਘਰ ਪਹੁੰਚੀ ਆ ਤੇ ਉਹ ਤੇ ਆਉਂਦਿਆਂ ਨੂੰ ਚਲ ਵੀ ਗਈ।
ਨਹੀਂ, ਉਹਨਾਂ ਨੂੰ ਪਿੱਛੋਂ ਫੋਨ ਆ ਗਿਆ ਤਾਂ ਹੀ ਚੱਲ ਗਏ ਸੀ, ਤੇ ਕੀਤਾ ਸੀ ਉਹਨਾਂ ਨੇ ਫੋਨ, ਕਹਿੰਦੇ ਮੈਂ ਸ਼ਾਇਦ ਅੱਜ ਆ ਜਾਂ ਜਾਂ ਕੱਲ ਮੈਂ ਪਹੁੰਚ ਜਾਂਗੀ।
ਹਾਂ ਅੱਛਾ ਅੱਛਾ ਅੱਛਾ, ਮੈਂ ਤਾਂ ਸੋਚਿਆ ਸ਼ਾਇਦ ਡਰਦੀ ਚਲ ਗਈ ਆ, ਕਿੱਥੇ ਮੱਛਰ ਮੁੱਛਰ ਲੜਦਾ ਹੋਣਾ ਵਾ।
ਭੂਆ ਨੂੰ ਤੇ ਭੈਣ ਆਪਾਂ ਮਾਸਾ ਵੀ ਮੱਛਰ ਨਹੀਂ ਲੜਨ ਦਿੱਤਾ।
ਮੈਂ ਤੇ ਕਿਹਾ ਤੂੰ ਮੱਛਰਦਾਨੀ ਲਾਤੀ ਹੋਣੀ ਆ ਫਿਰ। ਹੈਂ
ਉਹ ਭੈਣ ਮੇਰੀ ਗੱਲ ਸੁਣ, ਜਿੰਨੇ ਕੁ ਜੋਗਾ ਮੈਂ ਹੈਗਾ ਵਾ ਨਾ, ਉਹਨਾਂ ਕੁ ਮੈਂ ਅਰੇਂਜਮੈਂਟ ਕਰ ਲਿਆ ਵਾ। ਪੱਖਾ ਵੀ ਰੱਖ ਲਿਆ ਇੱਕ ਕੋਲ ਮੈਂ, ਠੀਕ ਆ?
ਅੱਛਾ
ਜੇ ਲਾਈਟ ਬੰਦ ਹੋ ਜੂ ਤੇ ਇੱਕ ਮੱਛਰਦਾਨੀ ਵੀ ਲੈਂਦੀ ਆ।
ਚੱਲ ਚੰਗਾ ਕੀਤਾ ਵਾ।
ਹਾਂ, ਕਿਉਂ ਹੁਣ ਪੰਥ ਵੀ ਨਿੱਕਾ ਵਾ, ਆਪ ਤੇ ਆਪਾਂ ਸਰ ਲੈਨੇ ਆਪਾਂ ਮਾੜਾ ਮੋਟਾ, ਠੀਕ ਆ?
ਆਹੋ ਆ ਨਿੱਕੇ ਜਿਹੇ ਨੂੰ ਨਾ ਮੱਛਰ ਲੜਨ ਦਿਆ ਕਰੋ। ਹੂੰ ਆਹੋ
ਤੇ ਹੁਣ ਚੱਲ ਨਿੱਕੇ ਦਾ ਵੀ ਵੇਖਣਾ ਹੀ ਆ।
ਹਾਏ ਹਾਏ ਵੇ ਆਹ ਤੇ ਦਿਨੇ ਲੜੀ ਜਾਂਦਾ ਮੱਛਰ, ਤੇ ਰਾਤ ਕਿੱਦਾਂ ਰਹਿੰਦੇ ਹੋਵੋਗੇ ਤੁਸੀਂ?
ਕੀ ਹੋ ਗਿਆ?
ਮੈਨੂੰ ਤਾਂ ਤੁਹਾਡੇ ਵੱਲ ਵੇਖ ਵੇਖ ਹੋਣ ਡਿਆ।
ਉਹ ਮੱਛਰ ਭੈਣ ਸਾਨੂੰ ਤੇ ਨੀਗਾ ਲੜਦਾ।
ਭੈਣ ਜੀ, ਤੁਸੀਂ ਜ਼ਿਆਦਾ ਸੋਹਲ ਹੋ ਗਏ ਜੇ।
ਹਾਏ ਹਾਏ ਕਾਹਦੀ ਸੋਲ ਹੋ ਗਈ ਆ ਮੈਂ ਤੇ। ਚੰਗਾ ਆਉਂਗੀ ਫੇਰ ਮੈਂ।
ਉਹ ਭੈਣ ਕੋਈ ਚਾਹ ਹੀ ਪੀ ਜਾ।
ਉਹ ਨਹੀਂ ਫੇਰ ਪੀਉਂਗੀ। ਹਾਏ ਹਾਏ ਮੇਰੇ ਤੇ ਬਾਂਹ ਸੁੱਜ ਜਾਣੀ ਆ ਹੁਣ, ਜਾਨੀ ਆ ਹੁਣ ਮੈਂ।
ਚੱਲ ਭੈਣ ਕੋਈ ਨਾ, ਤੇਰੀ ਮਰਜ਼ੀ ਆ।
ਆਹੋ ਆਹੋ ਆਉਂਗੀ।
ਆਇਓ ਭੈਣ ਜੀ ਫੇਰ।
ਚੰਗਾ।
ਵੇਖ ਲਾ ਦਲਜੀਤ, ਮਾੜੇ ਘਰ ਦਾ ਕੋਈ ਚਾਹ ਪਾਣੀ ਨਹੀਂ ਪੀਂਦਾ।
ਸਹੀ ਗੱਲ ਆ, ਉਹ ਭੂਆ ਹੀ ਚੰਗੀ।
ਹੈਂ, ਚੇਤੇ ਰੱਖੀ ਹੁਣ।
ਹਾਏ ਹਾਏ, ਇਹਦੇ ਘਰ ਤੇ ਖਲੋਣ ਜੀ ਨਹੀਂ ਕਰਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਵਾ।
ਹਾਏ, ਆ ਗਈ ਭੈਣ ਜੀ।
ਹੋਰ ਕੀ, ਆ ਗਈ ਆ।
ਮੈਂ ਨਾ ਇੱਥੇ ਖਲੋਤੀ, ਮੈਨੂੰ ਤੇ ਇੱਥੇ ਛਿੱਕਾਂ ਆਈ ਜਾਣ ਡਈਆਂ।
ਅੱਛਾ,
ਅਰੇ ਕਾਹਦੀ ਸਮੈਲ ਆਉਣ ਡਈ ਅੰਦਰ ਘਰੋਂ।
ਤੜਕਾ ਤੁੜਕਾ ਲਾਇਆ ਹੋਣਾ ਕੋਈ।
ਨਾ ਕਿੱਦਾਂ ਹੀ ਹਿਸਾਬ ਕਿਤਾਬ?
ਹਿਸਾਬ ਕਿਤਾਬ ਕਾਹਦਾ ਵਾ, ਜਿਹੜੇ ਮੱਛਰ ਲੜਨ ਡਿਆ ਈ ਉੱਥੇ।
ਹਾਏ ਹਾਏ, ਮੈਂ ਤਾਂ ਅੱਗੇ ਕਿਹਾ ਸੀ ਤੁਹਾਨੂੰ ਵੀ ਉੱਥੇ ਤੇ ਮੱਖੀਆਂ ਮੱਛਰ ਹਾਏ ਹਾਏ, ਵੇਖ ਕਿੱਡਾ ਤਗੜਾ ਧੱਫੜ ਬਣ ਗਿਆ ਈ ਉਹ।
ਆਹ ਆ ਵੇਖ, ਮੇਰੀ ਬਾਂਹ ਤੇ ਲੜ ਗਿਆ, ਮੇਰੀ ਤੇ ਬਾਂਹ ਸੁੱਜ ਗਈ ਆ। ਆਹੋ, ਮੈਨੂੰ ਆਂਦੀ ਪਾਣੀ ਲਿਆਵਾਂ, ਚਾਹ ਬਣਾਵਾਂ।
ਐ ਚੰਗੀ ਤਰ੍ਹਾਂ ਡੈਟੋਲ ਨਾਲ ਧੋਵੋ ਹੁਣ ਜਾ ਕੇ। ਅੱਛਾ ਅੱਛਾ।
ਮੈਂ ਕਿਹਾ ਮੈਨੂੰ ਤੇ ਵੱਡੀ ਭਾਬੀ ਨੇ ਜੂਸ ਪਿਆ ਲਿਆ, ਰੱਜੀ ਆ ਮੈਂ ਇੱਥੋਂ ਤੱਕ ਮੈਂ।
ਆਹੋ, ਜੂਸ ਦੀ ਕਿਹੜੀ ਗੱਲ, ਜੂਸ ਮੈਂ ਹੁਣੇ ਕੱਢ ਲੈਣਾ ਵਾ।
ਆਹੋ,
ਆਹ, ਉਹ ਪਤਾ ਨੀ ਭੂਆ ਜਿਹੜੀ ਉਹ ਕਿੱਦਾਂ ਇਧਰੋਂ ਲੰਗਰ ਪਾਣੀ ਖਾ ਕੇ ਤੇ ਚਲ ਗਈ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੁਣ ਨਾ ਆਉਂਦੀ, ਹੁਣ ਨਾ ਆਈ ਉਹ।
ਮੈਨੂੰ ਤੇ ਇਹੋ ਲੱਗਦਾ ਵਾ ਵੀ ਹੁਣ ਨਾ ਆਈ, ਪਰ ਉਹ ਬੜੇ ਪੱਕੇ ਆ, ਆਂਦੇ ਭੂਆ ਨੇ ਆਉਣਾ ਹੀ ਆਉਣਾ, ਤੁਹਾਨੂੰ ਵੀ ਆਂਦੇ ਹੋਣੇ ਆ।
ਮੈਨੂੰ ਵੀ ਆਂਦੇ ਆ ਜਾਣਾ ਫੇਰ, ਉਹਨਾਂ ਨੂੰ ਕੰਮ ਪੈ ਗਿਆ ਕੋਈ ਜ਼ਰੂਰੀ।
ਅੱਛਾ ਅੱਛਾ।
ਤੇ ਪਰ ਮੈਨੂੰ ਤੇ ਵਿਚਲੀ ਗੱਲ ਦਾ ਪਤਾ ਲੱਗ ਗਿਆ ਕਿ ਜਿਹੜਾ ਦਿਨੇ ਮੱਛਰ ਖਾਣ ਡਿਆ ਵਾ, ਰਾਤ ਉਹਨੇ ਖਾਧਾ ਹੋਣਾ ਮੱਛਰ ਨੇ।
ਆਹੋ, ਹੁਣ ਕਿੱਥੋਂ ਆਉਣਾ ਉਹਨੇ।
ਆਹ ਤਾਂ ਹੀ ਚਲ ਗਈ ਆ।
ਸਹੀ ਗੱਲ ਆ, ਸਹੀ ਗੱਲ ਆ। ਤੇ ਕਿੱਦਾਂ ਹੀ ਸਮਾਨ ਸਮੂਨ ਹੈਗਾ ਕੁਛ ਉੱਥੇ?
ਆਹ ਅੰਦਰ ਤੇ ਨਹੀਂ ਮੈਂ ਗਈ, ਤੇ ਬਾਹਰ ਹੀ ਖਲੋ ਕੇ ਤੇ ਉੱਥੇ ਹੀ ਮੈਂ ਗੱਲਾਂ ਬਾਤਾਂ ਕਰਕੇ ਤੇ ਆ ਗਈ ਆ।
ਹਾਂ। ਲੈ ਦੱਸ, ਗਈ ਗਈ ਤੇ ਮਾਸਾ ਅੰਦਰ ਵੀ ਝਾਤੀ ਮਾਰ ਆਉਂਦੀ।
ਚੱਲ ਕੋਈ ਨਹੀਂ, ਜੇ ਇੱਥੇ ਹੀ ਆ ਮੁੜ ਕੇ ਮਾਰ ਲਾਂਗੇ ਝਾਤੀਆਂ।
ਚੱਲ ਠੀਕ ਆ ਫਿਰ, ਚੱਲ ਆਜੋ।
ਆਹ ਚੱਲ ਘੁੱਟ ਚਾਹ ਬਣਾ ਕੇ ਦੇ।
ਕੁਛ ਨੀ ਖਾਧਾ ਪੀਤਾ?
ਉਹ ਨਹੀਂ।
ਚੱਲ ਆਜੋ ਫਿਰ।
ਫੋਨ ਕਿਹਦਾ ਆ ਗਿਆ? ਭੂਆ ਜੀ ਦਾ ਫੋਨ ਆ ਗਿਆ।
ਖਾਂਦੇ ਆ
ਸਤਿ ਸ਼੍ਰੀ ਅਕਾਲ ਭਾਜੀ, ਅੱਡੇ ਤੇ ਆ ਗਏ ਹੋ? ਚਲੋ ਮੈਂ ਆ ਗਿਆ, 2 ਮਿੰਟ 'ਚ ਆ ਗਿਆ ਜੀ। ਦਲਜੀਤ, ਦਲਜੀਤ, ਉਹ ਭੂਆ ਜੀ ਆ ਗਏ ਆ ਤੇ ਮੈਂ ਉਹਨਾਂ ਨੂੰ ਲੈ ਆਵਾਂ ਅੱਡੇ ਤੋਂ।
ਹਾਂਜੀ। ਆ ਗਿਆ ਫੋਨ ਉਹਨਾਂ ਦਾ?
ਆ ਹੁਣੇ ਆਇਆ ਵਾ, ਮੈਂ ਆ ਗਿਆ ਜੀ।
ਠੀਕ ਹੈ, ਚੱਲ ਲੈ ਆਓ।
ਚੰਗਾ। ਭੂਆ ਨੂੰ ਮੈਂ ਅੱਡੇ ਤੋਂ ਤੁਰ ਕੇ ਲੈਣ ਜਾਵਾਂ, ਉਹ ਵਿਚਾਰੀ ਤੇ ਆ ਵੀ ਗਈ ਆ। ਟਾਈਮ ਬੜਾ ਲੱਗ ਜਾਣਾ ਵਾ, ਉਹਦੇ ਨਹੀਂ ਲੱਗਣ ਡਿਆ। ਉਹਦੇ ਉਹ ਇੱਧਰ ਆਈ, ਗੱਲ ਸੁਣੀ ਯਾਰ।
ਹੋਰ ਕਿੱਦਾਂ ਠੀਕ ਵੀਰੇ?
ਮੇਰਾ ਭਰਾ ਵਧੀਆ, ਹੋਰ ਠੀਕ ਠਾਕ ਆ?
ਹਾਂਜੀ ਹਾਂਜੀ।
ਮੇਰਾ ਭਰਾ, ਇੱਕ ਮਿੰਟ ਸਕੂਟਰੀ ਦੇਵੀਂ।
ਕਾਹਤੋਂ?
ਉਹ ਯਾਰ ਭੂਆ ਆਈ ਅੱਡੇ ਤੇ, ਮੈਂ ਲੈ ਆਵਾਂ।
ਆ ਫੜ ਲਓ ਕੋਈ ਨਾ।
ਤੂੰ ਚੱਲ ਜਾ ਉੱਥੇ ਅੰਦਰ ਚੱਲ ਜਾ, ਮੈਂ ਆ ਗਿਆ ਹੀ ਹੈਂ।
ਕੋਈ ਨਾ, ਕੋਈ ਨਾ।
ਆ ਜਾ ਭਾਈ।
ਉਹ ਸਕੂਟਰੀ ਲਈ ਹੈ, ਲੱਗਣ ਤੇ ਪੁਰਾਣੀ ਡਈ ਹੈ। ਇਹ ਕਿੱਥੋਂ ਮਿਲ ਗਈ ਤੈਨੂੰ?
ਉਹ ਨਹੀਂ ਭੂਆ, ਇਹ ਮੇਰੀ ਨੀ ਗੀ, ਇਹ ਮੇਰਾ ਯਾਰ ਦੋਸਤ ਲੰਘਣ ਡਿਆ ਸੀਗਾ, ਉਦਾਂ ਫਿਰ ਮੈਨੂੰ ਤੁਰ ਕੇ ਆਉਣਾ ਪੈਣਾ ਤੁਹਾਨੂੰ ਲੈਣ।
ਹਾਂ। ਹਾਏ ਹਾਏ, ਨੀ ਮੈਂ ਮਰ ਜਾਂ, ਦੱਸ।
ਆ ਜਾਓ,
ਹਾਏ, ਆਹ ਕੀ ਸਕੂਟਰ ਦੀ ਆਵਾਜ਼ ਆਈ ਆ? ਹਾਏ ਹਾਏ, ਆ ਫੇਰ ਆ ਗਈ ਉਹ ਭੂਆ। ਹਾਏ, ਦੱਸਾਂ ਜਾ ਕੇ ਭੈਣ ਜੀ ਨੂੰ, ਹੱਥ ਬਾਅਦ ਚ ਧੋ ਲੂੰਗੀ।
ਬਹਿ ਜਾਓ ਭਾਈ।
ਬੈਠੀ ਪੁੱਤ, ਬੈਠੀ।
ਦਲਜੀਤ,
ਹਾਂਜੀ।
ਦਲਜੀਤ ਕਿੱਥੇ ਗਈ?
ਉਹ ਪਾਣੀ ਲਿਆ, ਭੂਆ ਆ ਗਈ ਉਹ।
ਮੈਂ ਲਿਆਈ ਹੁਣੇ।
Bye bye.
ਅੱਜ ਤੇ ਮੌਸਮ ਠੀਕ ਲੱਗਣ ਡਿਆ, ਮੀਂਹ ਮਾ ਪੈ ਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਮੇਰੀ ਧੀ ਦਾ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਪੁੱਤ, ਤੁਸੀਂ ਸੁਣਾਓ, ਪੰਥ ਕਿੱਥੇ ਗਿਆ ਵਾ?
ਪੰਥ ਇੱਥੇ ਖੇਡਣ ਡਿਆ ਭਾਜੀ।
ਅੱਛਾ ਅੱਛਾ, ਠੀਕ ਆ।
ਭੂਆ ਜੀ, ਤੁਸੀਂ ਬੈਠੋ ਤੇ ਮੈਂ ਚਾਬੀ ਦੇ ਆਵਾਂ ਉਹਦੇ ਨੂੰ, ਬਾਹਰ ਬੈਠਾ ਹੋਣਾ।
ਠੀਕ ਆ, ਠੀਕ ਆ ਪੁੱਤ, ਫੜਾਇਆ ਫੜਾਇਆ, ਕੋਈ ਗੱਲ ਨਹੀਂ।
ਹੋਰ ਸੁਣਾਓ, ਤੁਸੀਂ ਠੀਕ ਠਾਕ ਜੀ?
ਬਸ ਸਭ ਠੀਕ ਠਾਕ, ਵਧੀਆ ਪੁੱਤ, ਵਧੀਆ।
ਠੀਕ ਆ, ਠੀਕ ਆ।
ਮੀਂਹ ਪੈ ਗਿਆ ਫਿਰ ਵੀ ਗਰਮੀ ਬਹੁਤ ਆ, ਹਨਾ?
ਹਾਂਜੀ ਹਾਂਜੀ, ਮੀਂਹ ਪੈਣ ਨਾਲ ਥੋੜਾ ਠੰਡਾ ਹੋ ਗਿਆ।
ਬੱਤੀ ਬੁੱਤੀ ਆਉਂਦੀ ਰਹਿੰਦੀ?
ਨਹੀਂ, ਬੱਤੀ ਆਉਣ ਡਈ, ਹਾਂਜੀ।
ਚਲੋ ਪੱਖਾ ਪੁੱਖਾ ਨਿਆਣਿਆਂ ਨੂੰ ਲਾ ਦਿਆ ਕਰੋ।
ਉਹ ਧੰਨਵਾਦ ਯਾਰ ਤੇਰਾ ਬਹੁਤ ਬਹੁਤ।
ਨਹੀਂ ਭਾਈ, ਇੱਦਾਂ ਨਹੀਂ ਕੋਈ ਗੱਲ।
ਉਹ ਨਹੀਂ ਨਹੀਂ, ਪਤਾ ਕੀ ਆ, ਤੂੰ ਮੇਰਾ ਟਾਈਮ ਸਾਰਤਾ, ਉਦਾਂ ਮੈਨੂੰ ਤੁਰ ਕੇ ਜਾਣਾ ਪੈਣਾ ਸੀ।
ਹਾਂਜੀ। ਭਾਈ, ਜੇ ਕਿਤੇ ਲੋੜ ਹੁੰਦੀ ਹੈ ਨਾ ਸਕੂਟਰੀ ਮੋਟਰਸਾਈਕਲ ਦੀ, ਮੈਨੂੰ ਫੋਨ ਲਾ ਲਿਆ ਕਰੋ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਬਾਕੀ ਤੇਰਾ ਮੈਂ ਟਾਈਮ ਭੰਨਿਆ ਵਾ। ਤੇ
ਨਹੀਂ ਨਹੀਂ, ਕੋਈ ਨਾ, ਕੋਈ ਨਾ, ਤੁਸੀਂ ਮੈਨੂੰ ਫੋਨ ਲਾ ਲਿਆ ਕਰਿਓ, ਕੋਈ ਨਾ।
ਆ ਯਾਰ, ਤੂੰ ਅੰਦਰ ਕਿਉਂ ਨਹੀਂ ਬੈਠਾ, ਬਾਹਰ ਖਲੋਤਾ?
ਉਹ ਮੈਂ ਚੱਲ ਅੰਦਰ ਕਰਨਾ ਵਾ ਤੇ ਤੁਸੀਂ ਹੁਣ ਆ ਹੀ ਗਏ ਛੇਤੀ।
ਠੀਕ ਆ, ਚੱਲ ਆ ਜਾ ਫਿਰ, ਥੋੜੀ ਥੋੜੀ ਚਾਹ ਜੀ।
ਨਹੀਂ ਨਹੀਂ ਭਾਜੀ, ਮੈਂ ਜਾਵਾਂ, ਘਰ ਦੇ ਡੇ ਉਡੀਕਣ, ਮੈਂ ਇੱਧਰ ਆਇਆ ਘੋੜੇ ਵਾਂ।
ਚੱਲ ਠੀਕ ਆ ਮੇਰਾ ਵੀਰ, ਧੰਨਵਾਦ। ਹੈਂ।
ਹਾਂ, ਕੋਈ ਨਾ, ਕੋਈ ਨਾ।
ਹਾਏ ਭੈਣ ਜੀ, ਉਹ ਭੈਣ ਜੀ, ਉਹ ਜਿਹੜੀ ਗੱਲ ਦਾ ਡਰ ਸੀ ਨਾ, ਹਾਏ ਕੁਛ ਨਹੀਂ ਹੋ ਗਿਆ, ਇਹ ਤਾਂ ਕੁਛ ਨਹੀਂ, ਮੈਂ ਤਾਂ ਹੱਥ ਧੋਣ ਡਈ ਸੀਗੀ ਹੈ ਤੇ ਮੈਨੂੰ ਹਾਏ ਸਾਹ ਕਾਹਦਾ ਲਵਾਂ ਮੈਂ, ਜਿਹੜੀ ਗੱਲ ਦਾ ਡਰ ਸੀ ਨਾ ਉਹੀ ਹੋ ਗਈ ਆ।
ਹਾਏ ਹਾਏ, ਆ ਕੀ ਹੋ ਗਿਆ ਵਾ? ਹਾਂ ਹਾਂ, ਹਾਏ ਹੋਇਆ ਕੀ ਆ? ਸਾਹ ਤੇ ਲੱਲਾ। ਹਾਂ, ਆ ਕਿਹੜੀ ਗੱਲ ਹੋ ਗਈ ਆ ਬਾਬਾ, ਦੱਸ ਵੀ ਦੇ।
ਨੀ ਆ ਭੂਆ ਆ ਗਈ, ਭੂਆ।
ਭੂਆ ਆ ਗਈ?
ਆਹੋ, ਮੈਂ ਤੇ ਹੱਥ ਧੋਣ ਡਈ ਸੀਗੀ, ਕੀ ਪਤਾ ਕਿੱਥੋਂ ਆ ਗਈ ਆ, ਮੈਨੂੰ ਤਾਂ ਸਕੂਟਰੀ ਦੀ ਆਵਾਜ਼ ਆਈ।
ਨਾ ਇਹ ਕਿੱਥੋਂ ਆ ਗਈ? ਆ ਤੈਨੂੰ ਧੋਖਾ ਲੱਗਾ ਹੋਣਾ ਵਾ।
ਹਾਏ ਹਾਏ ਭੈਣ ਜੀ ਰਹਿਣ ਦੇ, ਕਿ ਧੋਖਾ ਏਦਾਂ ਹੁੰਦਾ ਹੁੰਦਾ ਵਾ? ਉਹ ਤਾਂ ਸਕੂਟਰੀ ਤੇ ਜਾ ਕੇ ਲੈ ਕੇ ਆਇਆ ਵਾ ਤੇ ਮੈਨੂੰ ਸਕੂਟਰੀ ਦੀ ਆਵਾਜ਼ ਆਈ ਤੇ ਮੈਂ ਆਹੋ ਮੈਂ ਤਾਂ ਗਾਂਹ ਹੋ ਕੇ ਵੇਖਿਆ ਵੀ ਇਹਨਾਂ ਘਰ ਸਕੂਟਰੀ ਦੀ ਆਵਾਜ਼ ਕਿੱਥੋਂ ਆਈ ਆ।
ਸਨੀ ਲੈ ਸਕੂਟਰੀ ਤੇ?
ਜਾਂ ਮੈਂ ਵੇਖਿਆ ਤੇ ਭੂਆ ਪਿੱਛੇ ਬੈਠੀ ਤੇ ਉਹ ਸਨੀ ਚਲਾਉਣ ਡਿਆ, ਉਹ ਕੀ ਪਤਾ ਕਿਹਦੀ ਮੰਗ ਕੇ ਖੜੀ ਸਕੂਟਰੀ, ਤੇ ਮੈਂ ਤੇ ਕਿਤੇ ਹੱਕੀ ਬੱਕੀ ਰਹਿ ਗਈ, ਮੈਂ ਤਾਂ ਏਦਾਂ ਹੀ ਭੱਜੀ ਆਂ ਤੇਰਾ ਹੱਥ ਧੋਣ ਖੁਣ।
ਅੱਛਾ, ਹਾਏ ਹਾਏ, ਇਹ ਕਿੱਥੋਂ ਆ ਗਈ? ਮੈਨੂੰ ਤੇ ਨੀ ਸਮਝ ਆਉਂਦੀ।
ਉਹ ਤੇ
ਮੈਂ ਤਾਂ ਸੋਚਿਆ ਮੱਛਰ ਲੜਿਆ ਹੋਣਾ ਤੇ ਭੱਜ ਗਈ ਆ, ਹੁਣ ਨਹੀਂ ਆਉਣਾ ਇਹਨੇ।
ਨੀ ਬੜੀ ਢੀਠ ਵਾ, ਬੜੀ ਢੀਠ ਆ ਭੂਆ, ਉਹਨੇ ਕਪੱਤ ਕਰਨਾ ਵਾ, ਉਹਨੇ ਕਿਸੇ ਨਾ ਕਿਸੇ ਪਾਸੇ ਗੱਲ ਲਾ ਕੇ ਜਾਣੀ ਆ। ਮੈਨੂੰ ਤੇ ਭੈਣ ਜੀ ਬੜਾ ਡਰ ਲੱਗਣ ਡਿਆ ਵਾ।
ਬੜੀ ਪੁਆੜੇ ਪਾਉਣੀ ਆ ਇਹ।
ਹਾਂ, ਤੁਹਾਨੂੰ ਮੈਂ ਕਹਿੰਦੀ ਸੀ ਨਾ।
ਕੋਈ ਗੱਲ ਨਹੀਂ, ਲੈ ਡਰਨ ਵਾਲੀ ਕਿਹੜੀ ਗੱਲ ਵਾ?
ਹਾਏ ਮੇਰੇ ਤਾਂ ਸਾਹ ਹੀ ਸੁੱਕਣ ਡਏ ਆ।
ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ, ਮੇਰੇ ਹੁੰਦਿਆਂ ਕਾਹਦਾ ਡਰ ਵਾ?
ਹਾਏ ਤੁਸੀਂ ਹੈਗੇ ਤਾਂ ਹੀ ਤਾਂ ਤੁਹਾਨੂੰ ਸੱਦਿਆ ਵਾ।
ਮੇਰੀ ਭੂਆ ਵਾ, ਕੋਈ ਨਹੀਂ।
ਹਾਂ
ਐਦਾਂ ਕਰ ਭਰਜਾਈ, ਤੂੰ ਬਣਾ ਰੋਟੀ ਪਾਣੀ ਤੇ ਮੈਂ ਲਿਆਉਂਦੀ ਆ ਨਾ ਇੱਧਰ ਉਹਨੂੰ, ਕਿੱਦਾਂ ਨਹੀਂ ਆਉਂਦੀ ਭਲਾ।
ਚੱਲ ਵੇਖ ਲਓ ਫਿਰ, ਰੋਟੀ ਬਣਾਉਣੀ ਆ ਮੈਂ ਆ, ਪਹਿਲਾਂ ਹੱਥ ਧੋ, ਮੇਰਾ ਹੱਥਾਂ 'ਚ ਸਾਬਣ ਜੰਮ ਜਾਣਾ ਵਾ।
ਆਹੋ, ਹੱਥ ਧੋ, ਤੇਰਾ ਤਾਂ ਸਾਹ ਹੀ ਸੁੱਕ ਗਿਆ ਵਾ।
ਹਾਏ ਮੈਂ ਕੀ ਕਰਾਂ, ਮੈਨੂੰ ਤਾਂ ਡਰ ਹੀ ਬੜਾ ਲੱਗਦਾ ਵਾ।
ਇੰਨਾ ਨਾ ਡਰ, ਜੇ ਤੂੰ ਡਰ ਗਈ ਤੇ ਫਿਰ ਮੇਰਾ ਕੀ ਬਣਨਾ ਵਾ?
ਨਾ ਨਾ, ਤੂੰ ਤਾਂ ਭੈਣ ਜੀ, ਤੂੰ ਤਾਂ ਵੱਡੀ ਆ, ਤੇਰੇ ਸਿਰ ਤੇ ਤੇ ਮੈਂ ਵਾਂ।
ਆਹ
ਹੈਂ ਦੱਸ, ਜੇ ਤੂੰ ਹੀ ਏਦਾਂ ਡੈ ਪਈ ਕਰਨ ਤੇ ਮੈਂ ਕਿਹਦੇ ਸਿਰ ਤੇ ਇੱਥੇ ਰਹਿਣਾ ਵਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ।
ਆਹ ਇਸੇ ਕਰਕੇ ਤੁਹਾਨੂੰ ਮੈਂ ਸੱਦਿਆ ਵਾ ਵੀ ਤੁਸੀਂ ਵਾਵਾ ਉਹਦੇ ਨਾਲ ਹੂੜੇ ਮੀੜੇ ਭਿੜ ਲੋਗੇ ਤੇ ਮੇਰੀ ਤਾਂ ਗੱਲ ਹੀ ਨਹੀਂ ਸੁਣਦੀ, ਮੈਨੂੰ ਤਾਂ ਢਾਹ ਢਾਹ ਮਾਰਦੀ ਪਰੇ ਉਹ।
ਕੋਈ ਨਹੀਂ, ਇਹਨੂੰ ਤਾਂ ਮੈਂ ਲਿਆਉਂਦੀ ਆ ਨਾ ਜਾ ਕੇ। ਹੂੰ, ਚੱਲ ਕੋਈ ਗੱਲ ਨਹੀਂ, ਹੁਣ ਬਣਾ ਜਾ ਕੇ ਰੋਟੀ ਹੱਥ ਧੋ ਕੇ।
ਐਡੀ ਲੰਮੀ ਜ਼ਬਾਨ ਆ ਭੂਆ ਦੀ, ਪਤਾ ਕਿੱਦਾਂ ਚਲਾਉਂਦੀ ਆ।
ਤੇ ਮੇਰੀ ਕਿਹੜੀ ਨਿੱਕੀ ਆ, ਮੇਰੀ ਦੋ ਰਤੀਆਂ ਤਾਂ ਹੀ ਆ।
ਆਹ ਗਾਲਾਂ ਹੀ ਕੱਢੀ ਜਾਂਦੀ, ਗਾਲਾਂ ਹੀ ਕੱਢੀ ਜਾਂਦੀ ਆ।
ਕੋਈ ਨਹੀਂ, ਕੋਈ ਨਹੀਂ, ਤੂੰ ਚੱਲ, ਇਹਨੂੰ ਮੈਂ ਵੇਖਦੀ ਆ।
ਚੱਲ ਆ ਮੈਂ ਹੱਥ ਧੋ ਲਾਂ।
ਧੋਲਾ ਧੋਲਾ ਹੱਥ।
ਆਹ।
ਹਾਏ ਹਾਏ, ਇਹ ਕਿੱਥੋਂ ਟਪਕ ਗਈ? ਇਹਦੀ ਤੇ ਜ਼ਬਾਨ ਹੀ ਬੜੀ ਆ, ਇਹਨੇ ਤੇ ਮੈਨੂੰ ਗੱਲਾਂ 'ਚ ਵਾਰੇ ਨਹੀਂ ਆਉਣ ਦੇਣਾ। ਮੈਂ ਤਾਂ ਸੋਚਿਆ ਸੀ ਮੇਰਾ ਟੌਰ ਬਣ ਗਿਆ ਵਾ, ਚਲ ਗਈ ਆ, ਤੇ ਮੈਨੂੰ ਕੀ ਪਤਾ ਸੀਗਾ ਇਹਨੇ ਫੇਰ ਟਪਕ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਥੋੜੀ ਜੀ ਹਿੰਮਤ ਰੱਖਣੀ ਪੈਣੀ ਜੀਵਨ ਤੈਨੂੰ ਹੁਣ, ਤੇ ਜਾ ਕੇ ਨਾ ਤੇ ਐਂ ਗੱਲ ਕਰ ਟਕਾ ਕੇ, ਕੋਈ ਡਰਨ ਦੀ ਲੋੜ ਨਹੀਂਗੀ। ਮੇਰੀ ਭੂਆ ਵਾ, ਕੋਈ ਗੱਲ ਨਹੀਂ, ਵੇਖ ਲੈਨੀ ਆ ਮੈਂ ਕੀ ਕਰਦੀ ਆ।
ਭਾਜੀ, ਹੁਣ ਮੈਂ ਚਾਹ ਬਣਾਵਾਂ ਪਹਿਲਾਂ ਕਿ ਰੋਟੀ ਲਿਆਵਾਂ?
ਨਹੀਂ ਪੁੱਤ, ਤੂੰ ਚਾਹ ਨਾ ਬਣਾ, ਮੈਂ ਸਵੇਰ ਦੀ ਤੁਰੀ, ਮੈਨੂੰ ਲੱਗੀ ਭੁੱਖ। ਤੂੰ ਬਣਾ ਰੋਟੀ, ਰੋਟੀ ਤਿਆਰ ਕਰ ਮੇਰੀ ਧੀ।
ਚੱਲ ਮੈਂ ਰੋਟੀ ਬਣਾ।
ਰੋਟੀ ਖਾਣੇ ਬੁਰਕੀ।
ਹੋਰ ਸੁਣਾਓ ਭੂਆ ਜੀ, ਤੇ ਉਹ ਕਿੱਦਾਂ ਹੋ ਗਿਆ ਕੰਮ ਜਿਹੜੇ ਗਏ ਤੁਸੀਂ?
ਹੋਰ ਪੁੱਤ ਸਭ ਵਧੀਆ, ਠੀਕ ਠਾਕ, ਬਹਿ ਜਾ। ਹਾਂ, ਕੰਮ ਹੋ ਗਿਆ, ਕੰਮ ਕਰ ਆਈ ਹਾਂ।
ਚਲੋ ਵਧੀਆ ਵਾ।
ਹਾਂ, ਕੰਮ ਕਰਕੇ ਪੁੱਤ ਮੈਨੂੰ ਜਾਣਾ ਪਿਆ, ਨਹੀਂ ਤੇ ਮੈਂ ਜਾਣਾ ਕਾਹਨੂੰ ਸੀ।
ਠੀਕ।
ਸਾਰੇ ਕੰਮ ਕਰਕੇ ਇੱਥੋਂ ਫੇਰ ਹੀ ਜਾਣਾ ਸੀਗਾ। ਮੈਂ ਤੇ ਉਸ ਦਿਨ ਮੇਰਾ ਜੀਅ ਕਰੇ ਵੀ ਸਵੇਰੇ ਇਹਨੂੰ ਕਰਾਂ ਫੋਨ ਤੇ ਜੀਵਨ ਨੂੰ ਸੱਦੀਏ।
ਹਾਂਜੀ, ਠੀਕ ਆ।
ਤੇ ਹਾਂ, ਬਾਹਰ ਵੀ ਸਾਰੇ ਠੀਕ, ਸਾਰੇ ਠੀਕ ਠਾਕ ਨੇ, ਸਾਰੇ ਠੀਕ ਆ, ਵਧੀਆ।
ਤੇ ਹੋਰ ਕਿੱਦਾਂ ਬਾਹਰ ਹੋਈ ਗੱਲ? ਠੀਕ ਠਾਕ ਸਾਰੇ? ਭੈਣ ਵੀ ਆਏ ਆ।
ਆਈ ਹੋਈ ਆ?
ਹਾਂਜੀ, ਉਹ ਕੱਲ੍ਹ ਦੇ ਆਏ ਆ।
ਕਦੋਂ ਆਈ? ਵਾਹ।
ਆ ਤੁਹਾਡੇ ਆਉਣ ਤੋਂ ਪਹਿਲਾਂ ਹੀ ਘੰਟਾ ਕਿੱਥੋਂ ਬਹਿ ਕੇ ਗਏ ਆ, ਪਰ ਖਾਧਾ ਪੀਤਾ ਕੁਛ ਨਹੀਂ ਮੇਰੇ ਕੋਲ।
ਅੱਛਾ, ਤੇ ਕੀ ਆਂਦੀ? ਤੇ ਮਿਲਣ ਨੂੰ ਇਹਨੂੰ ਕਾਹਦਾ ਐਡਾ ਚੜ ਗਈ ਹੁਣ ਮਿਲਣ ਦਾ ਆਕੜ ਚੜ ਗਿਆ ਇਹਨੂੰ ਵੀ ਮੈਂ ਉੱਧਰ ਜਾਵਾਂ, ਮਿਲ ਕੇ ਆਵਾਂ।
ਕੁਛ ਨਹੀਂ, ਬਸ ਇਦਾਂ ਹੀ। ਇਕੱਲੇ ਆਏ ਆ, ਭਾਜੀ ਵੀ ਨਹੀਂ ਆਏ ਨਾਲ।
ਅੱਛਾ ਅੱਛਾ, ਉਹ ਵੀ ਨਹੀਂ ਆਇਆ?
ਨਾ।
ਉਹ ਆਇਆ ਨੀ ਹੋਣਾ, ਉਹ ਤੇ ਅੱਗੇ ਬੜਾ ਔਖਾ ਇੱਥੇ ਤੇ ਕੀ ਕਰਦੀ ਫਿਰਦੀ ਆ।
ਹਾਂਜੀ, ਭਾਜੀ ਦਾ ਕੋਈ ਕਸੂਰ ਨਹੀਂ ਆ।
ਮੈਨੂੰ ਪਤਾ ਉਹਦੇ ਸੁਭਾਅ ਦਾ, ਬਥੇਰਾ ਇਹਨੂੰ ਬਥੇਰਾ ਵੜਦਾ, ਪਰ ਇਹ ਲੱਗਦੀ ਆਪਣੇ ਕਾਰਨਾਮਿਆਂ ਤੋਂ ਪਿੱਛੇ ਨਹੀਂ ਹਟਦੀ ਨਾ, ਬਹੁਤ ਅੰਤਰੀ।
ਤੇ ਵਾਹ ਵੇਖ ਲਓ, ਭੈਣ ਨੇ ਨਾ ਇੱਕ ਚੀਜ਼ ਨਹੀਂ ਖਾਧੀ ਮੇਰੇ ਘਰ ਆਣ ਕੇ, ਕੁਛ ਨਹੀਂ ਖਾਧਾ।
ਤੇ ਖਾ ਪੀ ਕੇ ਨਹੀਂ ਗਈ ਕੁਛ? ਕਿਤੇ ਮੁਕਾਰੇ ਦਾ ਖਾਊਗੀ ਉੱਥੋਂ ਜਿੱਥੋਂ ਮਿਲਣਾ ਕੁਛ ਇਹਨੂੰ, ਮਗਰ ਲੱਗੀ ਉਹਦੇ। ਬਹੁਤ ਅੰਤਰੀ ਚੀਜ਼ ਆ, ਕੋਈ ਨਹੀਂ ਮਿਲ ਲੈਂਦੇ ਇਹਨੂੰ ਮੈਨੂੰ। ਆਉਣਾ ਹੀ ਹੁਣ, ਨਹੀਂ ਤੇ ਦਿੰਨੇ ਇੱਥੋਂ ਸਾਇਰਸ ਨੂੰ ਆਵਾਜ਼ ਵੀ ਬੁਲਾ ਕੇ ਲਿਆ ਜਰਾ।
ਭੂਆ ਜੀ, ਤੁਸੀਂ ਬੈਠੋ, ਮੈਂ ਵੇਖਾਂ ਕੋਈ ਸਮਾਨ ਤੇ ਨਹੀਂ ਲਿਆਉਣ ਵਾਲਾ।
ਠੀਕ ਆ, ਠੀਕ ਆ, ਠੀਕ ਠੀਕ ਆ ਪੁੱਤ, ਆ ਲੈ ਜਾ, ਲਈ ਜਾ ਅੰਦਰ।
ਭੂਆ ਜੀ, ਇਹ ਕਾਹਨੂੰ ਖੇਚਲ ਕੀਤੀ ਤੁਸੀਂ?
ਉਹ ਕੋਈ ਖੇਚਲ ਨਹੀਂ ਆ, ਫਰੂਟ ਆ ਕੁਛ ਤੇ ਆ ਦੀਆਂ ਚੋਕਲੇਟਾਂ ਛੋਟੇ ਦੀਆਂ, ਪੰਤ ਦੀਆਂ ਫਰੂਟ ਲਿਆਂਦਾ।
ਲੈ ਮੇਰੀ ਭੂਆ ਆਈ ਆ। ਸਤਿ ਸ਼੍ਰੀ ਅਕਾਲ ਭੂਆ ਜੀ,
ਹੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੱਪੜੇ ਹੱਥੀ ਕਿਤੇ।
ਹੋਰ ਸੁਣਾਓ ਕੀ ਹਾਲ ਜੇ?
ਹਾਂ ਤੇ ਵਧੀਆ ਮੇਰਾ ਹਾਲ, ਤੂੰ ਆਪਣਾ ਸੁਣਾ, ਤੇਰਾ ਕੀ ਹਾਲ ਆ?
ਹੈ ਮੇਰਾ ਠੀਕ ਠਾਕ ਆ, ਵਧੀਆ ਵਾ।
ਤੇਰਾ ਕੀ ਹਾਲ, ਤੂੰ ਆਪਣਾ ਸੁਣਾ, ਮੇਰਾ ਤੇ ਵਧੀਆ।
ਮੈਨੂੰ ਪਤਾ ਲੱਗਾ ਨਾ ਜਦੋਂ ਕਿ ਭੂਆ ਜੀ ਆਏ ਆ, ਮੈਂ ਤਾਂ ਭੱਜੀ ਆ ਗਈ।
ਹੂੰ। ਅੱਛਾ। ਓਹੋ, ਮੈਨੂੰ ਮਿਲਣ ਐਡੀ ਤੈਨੂੰ ਖਿੱਚ ਚੜ ਗਈ ਮੇਰੇ ਨਾਲ।
ਆਹ ਹੋਰ ਲੈ ਦੱਸ, ਖਿੱਚਣੀ ਚਾਹਨੀ ਤਾਂ ਹੋਰ ਕੀ ਆ।
ਲੈ ਨਹੀਂ ਨਹੀਂ, ਇੰਨਾ ਕੁਛ ਕੁੜੇ ਤੂੰ ਕਰ ਦਿੱਤਾ ਤੇ ਕਿਤੇ ਕੋਈ ਫੋਨ ਨਹੀਂ, ਕੋਈ ਕੁਛ ਨਹੀਂ, ਕਿਤੇ ਪੁੱਛ ਲਾਂ ਭੂਆ ਨੂੰ, ਪੁੱਛ ਲਾਂ ਕਿਤੇ ਮਰ ਗਈ ਆ ਕਿ ਹੈਗੀ ਆ। ਆਹ ਕੁਛ ਕਰਨ ਡਏ ਨੇ, ਚੱਲ ਨਹੀਂ ਇਹਨਾਂ ਦੇ ਭਰਾ ਭਰਾ ਚ ਲੰਘਣ ਡਈ, ਤੇਰਾ ਕੋਈ ਫਰਜ਼ ਨਹੀਂ ਬਣਦਾ ਮੇਰੇ ਕੰਨ 'ਚ ਤੇ ਪਾਉਂਦੀ ਗੱਲ ਮਾੜੀ ਜੀ।
ਤੁਸੀਂ ਨਾ ਆ ਮੇਰੀ ਗੱਲ ਤੇ ਸੁਣ ਲਓ,
ਗੱਲ ਤੇਰੀ ਮੈਂ ਕੀ ਸੁਣਾ, ਮੈਨੂੰ ਲੱਗ ਗਿਆ ਸਾਰੀਆਂ ਗੱਲਾਂ ਦਾ ਪਤਾ ਇੱਥੇ ਆਣ ਕੇ।
ਤੁਹਾਨੂੰ ਕੁਛ ਨਹੀਂ ਪਤਾ, ਠੀਕ ਵਾ ਨਾ?
ਮੈਨੂੰ ਤਾਂ ਕੁਛ ਪਤਾ ਹੀ ਨਹੀਂ।
ਤੁਸੀਂ ਤੇ ਐਵੇਂ ਗੱਲਾਂ 'ਚ ਆ ਗਏ ਜੇ।
ਆਹੋ ਠੀਕ ਆ, ਤੂੰ ਦੱਸ ਦੇ।
ਆਹੋ ਸਿਆਣੇ ਆਂਦੇ ਹੁੰਦੇ ਨਾ, ਭੂਆ ਭਤੀ ਇੱਕੋ ਭੜੋਲੇ ਦਾ ਬੀ, ਜੋ ਮੈਂ ਕਹਿਣਾ ਉਹੀ ਸੱਚ ਵਾ, ਐਵੇਂ ਨਾ ਤੁਸੀਂ ਕਿਸੇ ਦੀਆਂ ਗੱਲਾਂ 'ਚ ਆਓ।
ਆਹੋ। ਹਾਂ, ਤੂੰ 13, ਤੂੰ 12 ਤਾਲੀ ਤੇ ਮੈਂ 13 ਤਾਲੀ।
ਵੇਖ ਲਓ ਭੂਆ ਜੀ, ਉਹੋ ਹੀ ਗੱਲਾਂ ਕਰਦੇ ਜੇ ਤੁਸੀਂ ਅਜੇ ਵੀ।
ਆਹ ਮੈਂ 13 ਤਾਲੀ। ਭਤੀਹ ਕਿਹੜੀ ਦੀ ਭੂਆ ਵਾਂ ਮੈਂ? ਕਿਹੜੀ ਭਤੀਹ ਦੀ ਭੂਆ ਵਾਂ? ਇੰਨੀ ਕੁ ਜਿੰਨੀ ਸੀ ਜਦੋਂ ਦੀ ਜਾਣਦੀ ਆ ਤੈਨੂੰ, ਮੇਰੇ ਹੱਥਾਂ 'ਚ ਪਲੀ ਆ, ਵੱਡੀ ਹੋਈ ਆ।
ਤੇ ਮੈਂ ਕੀ,
ਆਦਤਾਂ ਤੇਰੀਆਂ ਗਈਆਂ ਨਹੀਂ, ਬਸ ਉਹੀ ਆਦਤਾਂ ਰਹੀਆਂ ਸੱਚੀ।
ਤੁਸੀਂ ਤੇ ਨਾ।
ਨਹੀਂ, ਉਹ ਇੱਕ ਭੈਣਾਂ ਹੁੰਦੀਆਂ ਵਾ ਜਿਹੜੀਆਂ ਭਰਾਵਾਂ ਨੂੰ ਜੋੜ ਕੇ ਰੱਖਦੀਆਂ।